ਕਿ ਚੰਗੇ ਬਲੇ ਲੋਕ ਜਿਨ੍ਹਾਂ ਦੀਆਂ ਲੱਤਾਂ ਕਹਿਣ ਨੇ ਨੱਚਣਾ ਹੋਵੇ ਤੇ ਤਿੰਨ ਤਿੰਨ ਘੰਟੇ ਨੱਚ ਲਿੰਦੇ ਆ ਗੁਰਦੁਆਰੇ ਆ ਕੇ ਕੁਰਸੀਆਂ 'ਤੇ ਬੈਠਦੇ ਆ ਮੈਂ ਇੱਕ ਬੇਨਤੀ ਕਰਾਂਗਾ ਇਹ ਗੁਰੂ ਦੀ ਖੁਸ਼ੀ ਬਿਲਕੁਲ ਨਹੀਂ ਮਿਲੇਗੀ ਉਹਨਾਂ ਨੂੰ ਕੈਂਟੀ ਕਹਿ ਬਹੌਣ ਦਾ ਸ਼ੌਕ ਹੈ ਇਹ ਸ਼ੌਕੇ ਸਾਡੀ ਲੱਤਾਂ ਟੁੱਟ ਜਾਂ ਮੈਂ ਬੁੱਝ ਸਿੱਕੀ ਨਹੀਂ ਸ਼ਬਦ ਕਹਿ ਰਿਹਾ ਦੁੱਖ ਲੱਗਦਾ ਕਬਰਾਂ ਦੀ ਪੂਜਾ ਕਿਉਂ ਹੋ ਰਹੀ ਹੈ ਪੰਜਾਬ ਦੇ ਜ਼ਿਆਦਾ ਮੈਨੂੰ ਇਝ ਲੱਗਦਾ ਹੈ ਬਹੁਤ ਸਾਰੇ ਸਿੱਖਾਂ ਦੇ ਅੰਦਰੋਂ ਸਿੱਖੀ ਮਰ ਗਈ ਹੈ ਮਰਦਾ ਹੋਇਆ ਤੇ ਮੁਰਦਿਆਂ ਨੂੰ ਪੂਜਣਗੇ ਔਰ ਕਿਸ ਨੂੰ ਪੂਜਣਗੇ ਕਬਰਾਂ ਨੂੰ ਪੂਜਣਗੇ ਗਲੀ ਗਲੀ ਚ ਕਬਰ ਨਿਕਲਾਈਏ ਪਹਿਲੇ ਕੋਈ ਗੱਲ ਨਹੀਂ ਸੀ ਹਰ ਖੇਤ ਦੇ ਚ ਕਬਰ ਨਿਕਲਾਈਏ ਪਹਿਲੇ ਕੋਈ ਗੱਲ ਨਹੀਂ ਸੀ ਇਤਨੇ ਐਸਾ ਦਿਖਾਈ ਦੇ ਰਿਹਾ ਹੈ ਰੋਜ਼ ਰੋਜ਼ ਸਿਖੇ ਮੁਰਦਾ ਹੋ ਗਈ ਹੈ ਤੇ ਮੂਏ ਕੋ ਮੂਆ ਮਿਲੇ ਮਹਾਰਾਜ ਕਹਿੰਦੇ ਮੁਰਦੇ ਦਾ ਸੰਬੰਧ ਤੇ ਕਰ ਮੁਰਦੇ ਨਾਲ ਜੁੜੇ ਜੀਵਦੇ ਨਾਲ ਨੇ ਕਿਹੜਾ ਇਹਨਾ ਮੁਰਦਿਆਂ ਨੂੰ ਮੁਰਦਾ ਧਰਮ ਚਾਹੀਦਾ ਕਥਈ ਜੀਵਦਾ ਜਗਦਾ ਧਰਮ ਕਿਸੇ ਮੜੀ ਦੀ ਪੂਜਾ ਨਹੀਂ ਕਰੇਗਾ ਕਿਸੇ ਕਬਰ ਨੂੰ ਸਜਦਾ ਨਹੀਂ ਕਰੇਗਾ ਦੁਬਿਦਾ ਨਾ ਪੜੋ ਹਰ ਬਿਨ ਅਵਰ ਨਾ ਪੂਜੋ ਮੜੀ ਮਸਾਨ ਨਾ ਜਾਏ ਕ੍ਰਿਸ਼ਨਾ ਰਾਜ ਨਾ ਪਰ ਘਰ ਜਾਵਾ ਕ੍ਰਿਸ਼ਨਾ ਨਾਮ ਬੁਝਾਈ ਧੰਨ ਗੁਰੂ ਨਾਨਕ ਦੇਵ ਜੀ ਵਾ ਪੂਰਨ ਪ੍ਰੇਮ ਪ੍ਰਤੀਤ ਸਜੇ ਬ੍ਰਤ ਗੋੜ ਮੜੀ ਮਤ ਭੋਲ ਨਾ ਵਾਰੇ ਭੁੱਲ ਕੇ ਵੀ ਨਹੀਂ ਪਰ ਕੀ ਕਰੇ ਮੁਰਦਾ ਤੇ ਮੁਰਦਿਆਂ ਨਾਲ ਹੀ ਜੁੜੇਗਾ ਮੜੀਆਂ ਨਾਲ ਜੁੜੇਗਾ ਕਬਰਾਂ ਨਾਲ ਜੁੜੇਗਾ ਮਹਾਰਾਜ ਜੀ ਕਹਿੰਦੇ ਨ ਭੁੱਲ ਕੇ ਵੀ ਨਾ ਬਣ ਮੰਨੇ ਜਿਹੜਾ ਜਾਣ ਬੁਝ ਕੇ ਮੰਨ ਲਵੇ ਮੈਂ ਕੁਰਸੀ ਤੇ ਬਹਿਣ ਵਾਲਿਆਂ ਨੂੰ ਵੀ ਕਹਿੰਦੀ ਆ ਤੁਸੀਂ ਕੁਰਸੀਆਂ ਤੇ ਗੋਡੇ ਮੋੜ ਮੋੜ ਕੇ ਬੈਠਿਓ ਗੁਰੂ ਕੇ ਦਰਬਾਰ ਵਿੱਚ ਜਦੋਂ ਫੱਟੇ ਤੇ ਪਾਓਗੇ ਤੁਹਾਡੀਆਂ ਲੱਤਾਂ ਸਿੱਧੀਆਂ ਆਉਣਗੀਆਂ ਇਹ ਮੈਨੂੰ ਦੁੱਖ ਹੈ ਕਿ ਸਰਦਾਰ ਜਸਵੀਰ ਸਿੰਘ ਉਹਨਾਂ ਦੇ ਪਾਵਨ ਜਹਾਜ਼ ਵਿੱਚ ਬੈਠੇ ਹੋइए ਤੇ ਦੀਵਾਨ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਕੁਰਸੀਆਂ ਲੱਗੀਆਂ ਹੁਣ ਕੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੇ ਮੌਕੇ ਕੁਰਸੀਆਂ ਲੱਗਦੀਆਂ ਹੋਣਗੀਆਂ ਕੀ ਗੁਰੂ ਅੰਗਦ ਦੇ ਸੱਚੇ ਪਾਤਸ਼ਾਹ ਦੇ ਸਮੇਂ ਕੁਰਸੀਆਂ ਲੱਗਦੀਆਂ ਹੋਣਗੀਆਂ ਇਹ ਕ੍ਰਿਤੀ ਹੈ ਮੈਨੂੰ ਆਉਂਦੇ ਸਾਲ ਭਾਵੇਂ ਬਲਾਓ ਜਾਂ ਨਾ ਬਲਾਓ ਪਰ ਇਹ ਮਨਮਤ ਜੇ ਇਹ ਗੁਰਮਤ ਨਹੀਂ ਮੈਂ ਗੁੱਸੇ ਨਾਲ ਨਹੀਂ ਕਹਿ ਰਿਹਾ ਮੈਂ ਜਜ਼ਬਾਤ ਨਾਲ ਨਹੀਂ ਕਹਿ ਰਿਹਾ ਮੈਂ ਇਸ ਗੁਰੂ ਦਾ ਬੁਲਾਣਾ ਹੈ ਇਹ ਕਹਿੰਦਾ ਹੋਏ ਇਕਤਰ ਮਿਲੋ ਮੇਰੇ ਭਾਈ ਹਰ ਨਾਮੇ ਕੇ ਹੋਵੋ ਜੋੜੀ ਗੁਰਮਖ ਪੈਸੋ ਸਫਾ ਬਿਛਾਏ ਮੈਨੂੰ ਕੁਰਸੀ ਦਾ ਲੱਭ ਕੇ ਵਿਖਾ ਦੇ ਮਾਫੀ ਮੰਗੇ ਜਾਵਾਂਗਾ ਕੁਰਸੀ ਦਾ ਕਿੱਥੇ ਲਿਖਿਆ ਹੈ ਕੁਰਸੀ ਆਖਦਾ ਖੋਟੇ ਰਸ ਵਾਲੀ ਇਹਦਾ ਇੱਕ ਵੀ ਪਾਵਾ ਟੁੱਟ ਗਿਆ ਮੰਨ ਕੇ ਪਰਨੇ ਟਿਕ ਪਾਵਾਂਗੇ ਲੇਕਿਨ ਸਫ ਦਾ ਪਾਵਾ ਨਹੀਂ ਤੁਸੀਂ ਕਿਸੇ ਗੁਰਦੁਆਰੇ ਜਾਓ ਸੰਕਰੇ ਕੁਰਸੀਆਂ ਲੱਗੀਆਂ ਨੇ ਪਿੱਛੇ ਚੰਗੇ ਬਲੇ ਲੋਕ ਜਿਨ੍ਹਾਂ